ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਨਿਊਜ਼ ਫਸਟ ਪੰਜਾਬ, ਮੈਂ ਤੁਹਾਡਾ ਆਪਣਾ ਮਨਿੰਦਰ ਸਿੰਘ। ਬੀਤੇ ਦਿਨੀ ਜੋ ਪੱਟੀ ਹਲਕੇ ਵਿੱਚ ਜੋ ਵਾਰਦਾਤ ਹੋਈ ਸੀ, ਇੱਕ ਬੰਦੇ ਦਾ ਕਤਲ ਹੋਇਆ ਸੀ, ਉਸ ਮਾਮਲੇ ਵਿੱਚ ਦੋ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਐਸਐਸਪੀ ਅਸ਼ਵਨੀ ਕਪੂਰ ਵੱਲੋਂ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਸਾਰਾ ਕੀ ਮਾਮਲਾ ਹੈ।
ਮਰਡਰ ਹੋਇਆ ਸੀ, ਕੋਈ ਬੰਦੇ ਫੜੇ, ਕੀ ਮਾਮਲਾ ਜੀ?
ਇਹਦੇ 'ਚ ਜੀ ਅਹ, ਕੁਛ ਨਿਹੰਗ ਸਿੰਘ ਸੀਗੇ ਜਦੋਂ ਅੱਜ ਤੋਂ ਚਾਰ ਦਿਨ ਪਹਿਲੇ ਇਹ ਪੱਟੀ ਇੱਕ ਉੱਥੇ ਕਰਿਆਨੇ ਦੀ ਦੁਕਾਨ ਹੈ, ਉਹਦੇ ਘਰੇ ਜਾਂਦੇ ਆ ਸ਼ੰਮੀ ਕਪੂਰ ਨਾਂ ਦੇ ਵਿਅਕਤੀ ਦੇ, ਔਰ ਉੱਥੇ ਜਾ ਕੇ ਅਹ, ਜਦੋਂ ਵੀਡੀਓ ਵੀ ਤੁਸੀਂ ਦੇਖੀਆਂ ਹੋਣਗੀਆਂ ਜਿਹੜੀਆਂ YouTube ਵਗੈਰਾ ਤੇ ਚੱਲੀਆਂ ਸੀ ਕਿ ਉੱਥੇ ਕੋਈ ਸਕਫਲ ਹੁੰਦੀ ਹੈ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ, ਔਰ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਘਰ ਤੋਂ ਬਾਹਰ ਨਿਕਲ ਆਉਂਦੇ ਆ, ਬਾਹਰ ਨਿਕਲ ਕੇ ਫਿਰ ਉੱਥੇ ਜਦੋਂ ਕੋਈ ਬਹਿਸ ਬਸਈਆ ਹੁੰਦਾ ਇਹਨਾਂ ਦਾ ਆਪਸ 'ਚ, ਤਾਂ ਉੱਥੇ ਜਿਹੜਾ ਇਹ ਪਰਮਿੰਦਰ ਸਿੰਘ ਔਰ ਏਲੀਅਸ ਧਰਮਿੰਦਰ ਹੈਗਾ, ਇਹ ਉਹਦਾ ਅਹ, ਸ਼ੰਮੀ ਦਾ ਗੁੱਟ ਵੱਢ ਦਿੰਦਾ, ਜਿਹਦੇ ਐਕਸੈਸਿਵ ਬਲੀਡਿੰਗ ਦੇ ਨਾਲ ਉਹਨਾਂ ਦੀ ਹਸਪੀਟਲ 'ਚ ਜਾ ਕੇ ਮੌਤ ਹੋ ਜਾਂਦੀ ਹੈ, ਔਰ ਉਹਨਾਂ ਦੇ ਬੇਟੇ ਤੇ ਉਹਨਾਂ ਦੇ ਇੱਕ ਬ੍ਰਦਰ ਦੇ ਛੋਟੇ ਦੇ ਉਹਦੇ ਮਾਈਨਰ ਇੰਜਰੀਜ਼ ਆਉਂਦੀਆਂ। ਤੇ ਇਮੀਡੀਏਟਲੀ ਜਿਹੜੀ ਹੈ ਅ, ਸਾਡੀ ਪੁਲਿਸ ਪਾਰਟੀਆਂ ਇਹਨਾਂ ਦੇ ਪਿੱਛੇ ਚੜ੍ਹ ਜਾਂਦੀਆਂ, ਔਰ ਕਿਉਂਕਿ ਥੋੜ੍ਹਾ ਜਿਹਾ ਅ, ਵਕਤ ਦਾ ਵਕਫਾ ਪੈ ਗਿਆ ਤੇ ਪੰਦਰਾਂ ਵੀਹ ਕਿਲੋਮੀਟਰ ਸਾਡੀ ਪਾਰਟੀ ਪਿੱਛੇ ਪਿੱਛੇ ਸੀ ਜਿੱਥੇ ਅੱਗੇ ਜਾ ਰਹੇ ਸੀ, ਔਰ ਕਾਫੀ ਲੋਕਾਂ ਨੇ ਵੀ ਸਾਥ ਦਿੱਤਾ ਸੀ ਕਿ ਇੱਧਰ ਗਏ, ਇੱਧਰ ਗਏ, ਬਟ ਇੱਕ ਜਗ੍ਹਾ ਤੇ ਜਾ ਕੇ ਜਦੋਂ ਇਹ ਅ, ਟਾਂਡੇ ਇਹਨਾਂ ਨੇ ਨਾਕਾ ਤੋੜਿਆ, ਉਸ ਤੋਂ ਬਾਅਦ ਅੱਗੇ ਇਹਨਾਂ ਦਾ ਇਹ ਟਰੈਕ ਨਹੀਂ ਹੋ ਸਕੇ ਸਾਡੇ ਤੋਂ। ਬਟ ਸਾਨੂੰ ਉਹ ਏਰੀਆ ਜਿਹੜਾ ਸੀਗਾ ਪੰਜਾਹ ਕਿਲੋਮੀਟਰ ਦੇ ਰੇਡੀਅਸ 'ਚ ਸਾਨੂੰ ਪਤਾ ਸੀ ਕਿਤੇ ਨਾ ਕਿਤੇ ਲੁਕੇ ਹੋਣਗੇ, ਤੇ ਸਾਡੀਆਂ ਪੁਲਿਸ ਪਾਰਟੀਆਂ ਉਦਣ ਤੋਂ ਹੀ ਅ, ਕਿਤੇ ਅਨੰਦਪੁਰ ਸਾਹਿਬ, ਦੂਜੇ ਤੀਜੇ ਸਾਰੇ ਡੇਰੇ ਔਰ ਉਹ ਚੈੱਕ ਕਰ ਰਹੀਆਂ ਸੀ। ਤੇ ਅੱਜ ਸਵੇਰੇ ਇੱਕ ਜਿਹੜੀ ਸਾਡੀ ਪੁਲਿਸ ਪਾਰਟੀ ਸੀ ਉਹਦਾ ਟਾਕਰਾ ਇਹਨਾਂ ਨਾਲ ਹੋ ਗਿਆ ਇਹ ਇੱਕ ਜਗ੍ਹਾ ਤੇ ਜਿੱਥੇ ਲੁਕੇ ਹੋਏ ਸੀ, ਤੇ ਉੱਥੋਂ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਜੋ ਉਹਨਾਂ ਨੇ ਪਿੱਛਾ ਕਰਕੇ ਇਹਨਾਂ ਦਾ ਫੜ ਲਿਆ। ਔਰ ਇਹ ਦੋ ਜਣੇ ਰਾਜਨ ਤੇ ਪਰਮਿੰਦਰ ਏਲੀਅਸ ਧਰਮਿੰਦਰ ਇੱਕ, ਅਹ, ਜਿਹੜਾ ਹੈਗਾ ਇਹ ਵਲਟੋਹੇ ਦਾ ਹੈਗਾ, ਪਰ ਹਾਲ ਇਹ ਗੁਰਦੁਆਰਾ ਸਾਹਿਬ ਜਿਹੜਾ ਡੇਰਾ ਹੈਗਾ ਅਹ, ਨਿਹੰਗਾ ਅਹ, ਜੇਲ੍ਹ ਗੋਇੰਦਵਾਲ ਦੇ ਪਿੱਛੇ ਉੱਥੇ ਰਹਿ ਰਿਹਾ, ਔਰ ਦੂਜਾ ਇਹਦੇ ਨਾਲ ਰਾਜਨ, ਤੇ ਚਾਰ ਬੰਦੇ ਹਜੇ ਹੋਰ ਫੜਨੇ ਬਾਕੀ ਹੈ। ਜਿਹੜੀ ਕ੍ਰਾਈਮ 'ਚ ਗੱਡੀ ਯੂਜ਼ ਹੋਈ ਉਹ ਫੜੀ ਗਈ, ਦੋਨੋਂ ਮੁਲਜ਼ਮ, ਦੋ ਮੁਲਜ਼ਮ, ਇੱਕ ਮੇਨ ਮੁਲਜ਼ਮ ਜਿਹਨੇ ਤਲਵਾਰ ਮਾਰੀ ਸੀ ਉਹ ਫੜਿਆ ਗਿਆ, ਤੇ ਵੈਪਨ ਜਿਹੜਾ ਹੈਗਾ ਉਹ ਰਿਕਵਰ ਹੋ ਗਿਆ ਇਹਨਾਂ ਤੋਂ, ਤੇ ਇਹਨਾਂ ਨੂੰ ਪੇਸ਼ ਕਰਕੇ ਚਾਰ ਦਿਨ ਦਾ ਅਸੀਂ ਰਿਮਾਂਡ ਲੈ ਲਿਆ।
ਕਰਤਾਰਪੁਰ ਤੋਂ ਇਹਨਾਂ ਦੀ ਗੱਡੀ ਵੀ ਬਰਾਮਦ ਹੋਈ?
ਹਾਂਜੀ, ਕਰਤਾਰਪੁਰ। ਗੱਡੀ ਵੀ ਮਿਲ ਗਈ।
ਕੈਮਰਾਮੈਨ ਨੋਟ ਦੇ ਨਾਲ ਮਨਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ, ਤਰਨ ਤਾਰਨ।